ਮੈਂ C R P F N W S headquarters ਹੈਲੋ ਮਾਜਰਾ ਵੱਲੋਂ ਪੂਰੀ ਸੰਗਤ ਦਾ ਜੀ ਆਇਆਂ ਨੂੰ ਕਹਿਣਾ।
ਜੀ। ਜੀ। ਜੀ।
ਗੁਰੂ ਤੇਗ ਬਹਾਦਰ ਜੀ ਤੋਂ ਸੀਖ ਲੈ ਰਹੇ ਹਾਂ, ਉਹਨਾਂ ਨੂੰ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ, ਉਹਨਾਂ ਚੀਜ਼ਾਂ ਨੂੰ ਅਸੀਂ ਅੱਗੇ ਕੈਰੀ ਕਰੀਏ।
ਜੀ, ਇੱਥੇ ਖੜਨਾ ਆ, ਕਿਵੇਂ ਇੱਥੇ ਜਵਾਨਾਂ ਨੇ ਸਲਾਮੀ ਦੇਣੀ ਆ, ਕਿਵੇਂ ਸ਼ੀਸ਼ ਮਾਰਗ ਯਾਤਰਾ ਦੀ ਪਾਲਕੀ ਸਾਹਿਬ ਨੂੰ ਲੈ ਕੇ ਆਉਣਾ ਹੈ, ਇਹ ਕਿਵੇਂ ਤੁਸੀਂ ਅਰੇਂਜਮੈਂਟ ਕਰਦੇ ਹੋ?
ਹਾਂਜੀ, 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 ਹਾਂਜੀ। ਇਹ ਸਾਰਾ ਕਹਿੰਦੇ ਪ੍ਰਮਾਤਮਾ ਦਾ, ਜਿੱਥੇ ਤੁਹਾਡਾ ਦਿਲ ਹੈਗਾ ਉਹ ਸਾਰੀਆਂ ਚੀਜ਼ਾਂ ਪ੍ਰਮਾਤਮਾ ਉਹਨੂੰ ਸਕਾਰਾਤਮਕ ਕਰਦਾ ਹੈ।
ਜੀ। ਜੀ।
ਤੇ ਉਹਦੇ 'ਚ ਜੇ ਪ੍ਰਮਾਤਮਾ ਦੀ ਓਟ ਹੈਗੀ ਹੈ, ਕੋਈ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਤੁਸੀਂ ਨਹੀਂ ਕਰ ਸਕਦੇ। ਜਿੱਥੇ ਪ੍ਰਮਾਤਮਾ ਦਾ ਨਾਂ ਆ ਗਿਆ, ਉੱਥੇ ਬਖਸ਼ਿਸ਼ ਸਾਰੀਆਂ ਚੀਜ਼ਾਂ ਦੀ ਹੋ ਜਾਂਦੀ ਹੈ। ਇਹਨੂੰ ਬਰਕਤ।
ਹਰ ਸਾਲ ਪ੍ਰਭਾਵ ਬੜਾ ਸੁਭਾਗ ਹੈ ਤੁਹਾਨੂੰ ਮਿਲਿਆ ਕਿ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਤੁਸੀਂ ਸਲਾਮੀ ਦੇ ਰਹੇ ਹੋ।
ਸਾਨੂੰ ਬਹੁਤ ਮਹਿ- ਮਾਣ ਮਹਿਸੂਸ ਹੋ ਰਿਹਾ ਜੀ। ਇਹ ਪਹਿਲੀ ਵਾਰ ਹੋਇਆ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ ਹੈ ਤੇ ਸਾਨੂੰ ਬਹੁਤ ਅੱਜ ਮਾਣ ਮਹਿਸੂਸ ਹੋ ਰਿਹਾ ਜੀ।
ਜੀ, ਬਿਲਕੁਲ
तीन साल से हम कंटिन्यू इनका यही स्वागत कर रहे हैं जैसे।
ਕਰ ਰਹੇ ਜੀ। ਸੀਆਰਪੀਐਫ ਕੈਂਪ ਦੇ ਅਧ ਅਧਿਕਾਰੀ ਜੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਜਿੱਥੇ ਸੀਆਰਪੀਐਫ ਕੈਂਪ ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਪਹੁੰਚਦੀ ਹੈ। ਸਰ, ਪਹਿਲਾਂ ਤਾਂ ਇਹ- ਇਹੀ ਜਾਣਨਾ ਚਾਹੁੰਦੇ, ਕਿਵੇਂ ਦੀ ਭਾਵਨਾ ਲੈ ਕੇ ਤੁਸੀਂ ਸ਼ੀਸ਼ ਮਾਰਗ ਯਾਤਰਾ ਨੂੰ ਹਰ ਸਾਲ ਇਹ ਸੀਆਰਪੀਐਫ ਕੈਂਪ ਦੇ ਵਿੱਚ ਲੈ ਕੇ ਆਉਂਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਔਰ ਮੈਂ C R P F N W S headquarters ਹੈਲੋ ਮਾਜਰਾ ਵੱਲੋਂ ਪੂਰੀ ਸੰਗਤ ਦਾ ਜੀ ਆਇਆਂ ਨੂੰ ਕਹਿਣਾ।
ਜੀ। ਜੀ। ਜੀ।
ਔਰ ਇਹ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ, ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਗੁਰਪੁਰਬ ਅਸੀਂ ਮਨਾ ਰਹੇ ਹਾਂ, ਔਰ ਇਸ ਸਿਲਸਿਲੇ 'ਚ ਜਿਹੜੀ ਸੰਗਤ ਹੈ ਇੱਥੋਂ ਦੀ, ਮੈਂ ਉਹਨਾਂ ਨੂੰ ਵਡਭਾਗਾ ਮਹਿਸੂਸ ਕਰ ਰਿਹਾ ਕਿ ਇੱਕ ਤੁਸੀਂ ਸਾਨੂੰ ਮੌਕਾ ਦਿੱਤਾ ਕਿ ਸੇਵਾ ਕਰਨ ਦਾ ਔਰ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ।
ਜੀ। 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 ਜੀ।
ਔਰ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਉਹ ਸਾਡੇ ਸਾਰਿਆਂ ਲਈ ਇਨਸਪਾਇਰਿੰਗ ਹੈਗੀ ਹੈ।
ਜੀ, ਸ਼ਹਾਦਤ ਨੂੰ ਕਿਵੇਂ ਦੇਖਦੇ ਹੋ?
ਜਿਸ ਤਰ੍ਹਾਂ ਸ਼ਹਾਦਤ ਇੱਕ ਐਸਾ ਹੈ ਕਿ ਉਹਨਾਂ ਨੇ ਦੇਸ਼ ਦੀ, ਹਿੰਦ ਦੇ ਵਾਸੀਆਂ ਦੀ ਉਹਨਾਂ ਨੇ ਸੁਰੱਖਿਆ ਲਈ ਆਪਣਾ ਜੀਵਨ ਦਾ ਬਲੀਦਾਨ ਦਿੱਤਾ।
ਜੀ। ਜੀ,
ਔਰ ਇਹਦੇ ਨਾਲ ਅੱਜ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ, ਭਾਈ ਆਪਣਾ ਸਤੀ ਰਾਮ ਜੀ ਔਰ ਰਤੇ ਮਤੀ ਦਾਸ ਜੀ ਔਰ ਉਹਨਾਂ ਨੂੰ ਦਿਆਲਾ ਜੀ, ਔਰ ਉਹਨਾਂ ਦੇ ਜਿਹੜੇ ਸੈਕਰੀਫਾਈਸਸ ਨੇ ਸਾਡੇ ਦੇਸ਼ ਲਈ, ਸਾਡੇ ਦੇਸ਼ ਵਾਸੀਆਂ ਲਈ, ਉਹਨਾਂ ਨੂੰ ਵੀ ਆਪਣਾ ਯਾਦ ਕਰਦੇ ਹਾਂ।
ਬਿਲਕੁਲ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਜੀ, आपने इतिहास भी पढ़ा होगा कि नौवें पातशाह गुरु तेग बहादुर पातशाह जी को उनके छोटे नौवें साल के बेटे ने, गुरु गोबिंद सिंह जी ने शहादत के लिए तोरा।
ਬਿਲ ਹਾਂਜੀ, ਬਿਲਕੁਲ, उन्होंने उन्होंने उनको ਇੰਸਪਾਇਰ किया था ਕਿ ਬਾਬਾ ਜੀ, ਤੁਹਾਡੇ ਤੋਂ ਵੱਡੇ ਮਹਾਪੁਰਸ਼ ਕੌਣ ਹੋਣਗੇ?
कौन सा ਪਿਤਾ ਜੀ ਤੁਹਾਡੇ?
ਇਹ ਇੱਕ ਬਹੁਤ ਵੱਡੀ ਚੀਜ਼ ਸੀਗੀ।
ਮਤਲਬ ਕਿ ਆਪ ਯਤੀਮ ਹੋ ਕੇ ਲੱਖਾਂ ਲੋਕਾਂ ਨੂੰ ਯਤੀਮ ਹੋਣ ਤੋਂ ਬਚਾ ਦਿੱਤਾ।
ਹਾਂਜੀ ਹਾਂਜੀ, ਉਹਨਾਂ ਨੂੰ ਬਚਾਇਆ ਉਹਨਾਂ ਨੇ।
ਜੀ।
ਔਰ ਮੈਂ ਪੂਰੀ ਸੰਗਤ ਔਰ ਜੋ ਪਰਿਵਾਰ ਹੈ ਇੱਥੋਂ ਹੈਲੋ ਮਾਜਰਾ ਦਾ, ਉਹਨਾਂ ਵੱਲੋਂ ਪੂਰੀ ਸੰਗਤ ਨੂੰ ਆਪਣਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ, ਆਰਗੇਨਾਈਜ਼ਿੰਗ ਕਮੇਟੀ ਨੇ ਸਾਨੂੰ ਇੱਥੇ ਸੇਵਾ ਦਾ ਮੌਕਾ ਦਿੱਤਾ।
ਜੀ। ਜੀ।
ਔਰ ਪ੍ਰਮਾਤਮਾ
ਪ੍ਰਬੰਧ ਕਿਵੇਂ ਦੇ ਹੁੰਦੇ ਆ ਸਰ, ਜਦੋਂ ਪਤਾ ਕਿ ਸ਼ੀਸ਼ ਮਾਰਗ ਯਾਤਰਾ ਦਿੱਲੀ ਤੋਂ ਆਰੰਭ ਹੋ ਗਈ ਆ ਤੇ ਪੜਾਅ ਦਰ ਪੜਾਅ ਹੁੰਦਿਆਂ ਹੋਣਾ ਚੰਡੀਗੜ੍ਹ ਚ ਪ੍ਰਵੇਸ਼ ਹੋਣਾ, ਤੇ ਤੁਹਾਡੇ ਪ੍ਰਬੰਧ ਕਿਵੇਂ ਦੀਆਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ?
ਹਾਂਜੀ ਹਾਂਜੀ ਹਾਂਜੀ, ਇਹ ਤੁਸੀਂ ਇਹ ਮੰਨੋ ਕਿ ਇਹ ਬਹੁਤ ਗਰਵ ਦੀ ਗੱਲ ਹੈ ਕਿ ਤੁਹਾਨੂੰ ਪ੍ਰਮਾਤਮਾ ਇੱਕ ਮੌਕਾ ਦੇ ਰਿਹਾ ਹੈ, ਔਰ ਇਸ ਚੀਜ਼ ਨੂੰ ਪੂਰੀ ਜਿਹੜੀ ਸੰਗਤ ਹੈ ਉਹ ਜੋਸ਼ ਖਰੋਸ਼ ਨਾਲ ਕੰਮ ਕਰਦੀ ਹੈ।
ਜੀ। ਹਾਂ। ਜੀ।
ਉਹਨਾਂ ਨੂੰ ਕਿਸੇ ਨੂੰ ਵੀ ਤੁਹਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ।
ਔਰ ਮੈਂ ਇਹੋ ਚੀਜ਼ ਕਹਿਣਾ ਹੈ ਕਿ ਪੂਰਾ ਪਰਿਵਾਰ, ਜਿੰਨੀਆਂ ਸੰਗਤਾਂ ਇੱਥੇ ਦਰਸ਼ਨ ਲਈ ਆਈਆਂ, ਉਹਨਾਂ ਦੀ ਜਿਹੜੀ ਅ, ਆਪਣਾ ਅ, ਅ, ਜਿਹੜੀ ਉਹਨਾਂ ਦੀ ਪ੍ਰੈਜ਼ੈਂਸ ਹੈ, ਉਹਨੂੰ ਅ, ਪ੍ਰਮਾਤਮਾ ਸਿਰੇ ਚੜਾਏ ਔਰ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਨੇ ਔਰ ਜਿਹੜੀਆਂ ਅਸੀਂ ਗੁਰੂ ਤੇਗ ਬਹਾਦਰ ਜੀ ਤੋਂ ਸੀਖ ਲੈ ਰਹੇ ਹਾਂ, ਉਹਨਾਂ ਨੂੰ ਸਾਨੂੰ ਸਾਰਿਆਂ ਨੂੰ ਬਲ ਬਖਸ਼ੇ, ਉਹਨਾਂ ਚੀਜ਼ਾਂ ਨੂੰ ਅਸੀਂ ਅੱਗੇ ਕੈਰੀ ਕਰੀਏ।
ਜੀ, ਆਫੀਸਰਸ ਨੂੰ ਇੰਸਟਰਕਸ਼ਨਸ ਦੇਣੀਆਂ ਕਿ ਤੁਸੀਂ ਕਿੱਥੇ ਖੜਨਾ ਆ, ਕਿਵੇਂ ਇੱਥੇ ਜਵਾਨਾਂ ਨੇ ਸਲਾਮੀ ਦੇਣੀ ਆ, ਕਿਵੇਂ ਸ਼ੀਸ਼ ਮਾਰਗ ਯਾਤਰਾ ਦੀ ਪਾਲਕੀ ਸਾਹਿਬ ਨੂੰ ਲੈ ਕੇ ਆਉਣਾ ਹੈ, ਇਹ ਕਿਵੇਂ ਤੁਸੀਂ ਅਰੇਂਜਮੈਂਟ ਕਰਦੇ ਹੋ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ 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 ਹਾਂਜੀ। ਇਹ ਸਾਰਾ ਕਹਿੰਦੇ ਪ੍ਰਮਾਤਮਾ ਦਾ, ਜਿੱਥੇ ਤੁਹਾਡਾ ਦਿਲ ਹੈਗਾ, ਉਹ ਸਾਰੀਆਂ ਚੀਜ਼ਾਂ ਪ੍ਰਮਾਤਮਾ ਉਹਨੂੰ ਸਕਾਰਾਤਮਕ ਕਰਦਾ ਹੈ।
ਜੀ ਜੀ
ਤੇ ਉਹਦੇ 'ਚ ਜੇ ਪ੍ਰਮਾਤਮਾ ਦੀ ਓਟ ਹੈਗੀ ਹੈ, ਕੋਈ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਤੁਸੀਂ ਨਹੀਂ ਕਰ ਸਕਦੇ। ਜਿੱਥੇ ਪ੍ਰਮਾਤਮਾ ਦਾ ਨਾਂ ਆ ਗਿਆ, ਉੱਥੇ ਬਖਸ਼ਿਸ਼ ਸਾਰੀਆਂ ਚੀਜ਼ਾਂ ਦੀ ਹੋ ਜਾਂਦੀ ਹੈ। ਇਹਨੂੰ ਬਰਕਤ।
ਹਰ ਸਾਲ ਪ੍ਰਬੰਧ ਕਰਨ ਲਈ ਵੱਖਰੇ ਢੰਗ ਅਪਣਾਏ ਜਾਂਦੇ ਨੇ ਕਿ ਇਸ ਸਾਲ, ਪਿਛਲੇ ਸਾਲ ਇਹ ਹੋਇਆ ਸੀ, ਇਸ ਵਾਰ ਇਹ ਕੀਤਾ ਜਾਵੇਗਾ।
ਹਾਂਜੀ ਹਾਂਜੀ, ਤੁਸੀਂ ਬਿਲਕੁਲ ਠੀਕ ਹੈ।
ਹਮ,
ਉਹਦੇ 'ਚ ਜਿਹੜੀ ਜਿੱਥੇ ਸਾਨੂੰ ਅ, ਲੱਗਦਾ ਹੈ ਕਿ ਇਹਨੂੰ ਇੰਪਰੂਵਮੈਂਟ ਕਰਨ ਦੀ ਜ਼ਰੂਰਤ ਹੈ, ਉਹ ਉਹਨਾਂ ਨੂੰ ਡੈਫੀਨਿਟਲੀ ਹਰ ਟਾਈਮ ਉਹਨਾਂ ਨੂੰ ਐਡ ਔਨ ਕੀਤਾ ਜਾਂਦਾ ਹੈ।
ਜੀ ਜੀ ਬਿਲਕੁਲ, ਬਹੁਤ ਧੰਨਵਾਦ ਜੀ।
ਬਿਲਕੁਲ, thank you, thank you.
ਸੋ ਇੱਧਰ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦੇ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ। ਨਾਲ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸੀਆਰਪੀਐਫ ਕੈਂਪ ਨੇ ਬੜਾ ਸੋਹਣਾ ਸਵਾਗਤ ਕੀਤਾ, ਬੜੇ ਸੋਹਣੇ ਪ੍ਰਬੰਧ ਕੀਤੇ ਗਏ। ਇਹਨਾਂ ਵਿੱਚੋਂ ਤੁਸੀਂ ਦੇਖ ਸਕਦੇ ਇੱਕ ਸਿੱਖ ਵੀਰ ਵੀ ਹੈਗਾ। ਵੀ ਜੀ, ਕੀ ਕਹਿਣਾ ਚਾਹੋਗੇ? ਬੜਾ ਸੁਭਾਗ ਹੈ ਤੁਹਾਨੂੰ ਮਿਲਿਆ ਕਿ ਸ਼ੀਸ਼ ਮਾਰਗ ਯਾਤਰਾ ਦੇ ਵਿੱਚ ਤੁਸੀਂ ਸਲਾਮੀ ਦੇ ਰਹੇ ਹੋ।
ਸਾਨੂੰ ਬਹੁਤ ਮਹਿ- ਮਾਣ ਮਹਿਸੂਸ ਹੋ ਰਿਹਾ ਜੀ।
ਜੀ
ਇਹ ਪਹਿਲੀ ਵਾਰ ਹੋਇਆ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ ਹੈ ਤੇ ਸਾਨੂੰ ਬਹੁਤ ਅੱਜ ਮਾਣ ਮਹਿਸੂਸ ਹੋ ਰਿਹਾ ਜੀ।
ਜੀ ਬਿਲਕੁਲ, ਤੁਹਾਡੇ ਨਾਲ ਕਹਿ ਸਕਦੇ ਇਹ ਸੀਆਰਪੀਐਫ ਕੈਂਪ ਦੇ ਵਿੱਚ ਹਰ ਧਰਮਾਂ ਦੇ ਲੋ- ਜਿਹੜੇ ਕਿ ਇਸ ਦੇ ਨੌਜਵਾਨ ਆ, ਉਹ ਇੱਥੇ ਆਪਣੀ ਡਿਊਟੀ ਕਰ ਰਹੇ ਨੇ ਔਰ ਤੁਹਾਡੇ ਆਸੇ-ਪਾਸੇ ਖੜੇ ਵੀ ਹੋਣਗੇ, ਔਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਹਾਂਜੀ, ਤੇ ਬਹੁਤ ਮਾਣ ਮਹਿਸੂਸ ਹੋ ਰਿਹਾ, ਇਹਨਾਂ ਨੂੰ ਵੀ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਸਲਾਮੀ ਦਿੱਤੀ ਹੈ।
ਬਿਲਕੁਲ जी बिल्कुल।
ਬਹੁਤ ਵਧੀਆ ਲੱਗਿਆ ਜੀ ਸਾਨੂੰ।
सर, क्या कहना चाहेंगे, गुरु तेग बहादुर पातशाह जी की शहादत को समर्पित ये शीश मार्ग यात्रा यहाँ पे आती है?
जी मैम जी, हर बार जैसे तीन साल से हम कंटिन्यू इनका यही स्वागत कर रहे हैं जैसे जाता है जैसे।
कर रहे हैं जी। बदले तो नहीं जाते हैं नौजवान या वही रहते हैं हर साल?
ना ना, वो हर तीन साल के बाद में बदली हो जाता है जी।
तीन साल के साल
हाँ, तीन साल के लिए जैसे आ गए हम, तीन साल हमारा पूरा हो जाएगा, फिर हमारा कहीं दूसरी जगह ट्रांसफर हो जाएगा।
जी। ओके ओके पर आप कितने आ, सालों से मतलब कि ये कर रहे हैं सलामी दे रहे हैं?
जी जी। मैं ये अभी मेरा दूसरा साल है जी।
आपका दूसरा साल है।
हाँ जी जी जी।
ठीक है जी। कैसा महसूस होता है जब आ, सलामी देते हैं?
बहुत बढ़िया महसूस होता है जी।
ਜੀ ਬਿਲਕੁਲ, ਤਾਂ ਬਹੁਤ ਧੰਨਵਾਦ ਜੀ।
अच्छा।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਇੱਕ ਪਾਸੇ ਸਨਮਾਨ ਕੀਤਾ ਜਾ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨੇ। ਬਹੁਤ ਹੀ ਸੋਹਣੀ ਤਸਵੀਰ ਸੀਆਰਪੀਐਫ ਕੈਂਪ ਦੇ ਜਵਾਨਾਂ ਦੀ, ਅਫੀਸਰਾਂ ਦੀ, ਜਿਹੜੇ ਇੰਨੇ ਭਾਵਨਾ ਦੇ ਨਾਲ, ਇੰਨੇ ਪਿਆਰ ਦੇ ਨਾਲ ਇਸ ਸੀਆਰਪੀਐਫ ਕੈਂਪ ਦੇ ਵਿੱਚ ਸਵਾਗਤ ਕਰਦੇ ਨੇ ਤੇ ਨਾਲ ਹੀ ਤੁਸੀਂ ਦੇਖ ਸਕਦੇ ਸਲਾਮੀ ਵੀ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।